ਲੁਧਿਆਣਾ ਦੇ green park ਨਿਊ ਹਾਈ ਸਕੂਲ ਦੇ ਵਿੱਚ ਅਸੀਂ ਮੌਜੂਦ ਹਾਂ। ਡੰਡੀ ਸਾਮੀ ਦੇ ਨਾਲ ਲੱਗਦਾ ਇਹ ਇਲਾਕਾ ਹੈ। ਤਾਂ ਇੱਥੇ ਲੈਂਡ ਮਾਫੀਆ ਦੇ ਵੱਲੋਂ ਸਕੂਲ ਦੀ ਜ਼ਮੀਨ ਦੇ ਵਿੱਚੋਂ ਕਬਜ਼ਾ ਕਰਕੇ ਕੁਝ ਵਿਲਾਸ ਜਿਹੜੇ ਨੇ ਕੱਟ ਦਿੱਤੇ ਗਏ ਸੀਗੇ, ਜਿਸ ਤੋਂ ਬਾਅਦ ਉੱਥੋਂ ਇਨਕਮ ਵੀ ਜਿਹੜੀ ਹੈ ਉਹ ਕੀਤੀ ਜਾ ਰਹੀ ਸੀ, ਲਿੱਤੀ ਜਾ ਰਹੀ ਸੀ। ਲੈਂਡ ਮਾਫੀਆ ਦੇ ਵੱਲੋਂ ਸਕੂਲ ਦੀ ਜ਼ਮੀਨ ਤੇ ਵੀ ਸਿੱਖਿਆ ਦੀ ਜਗ੍ਹਾ ਦੇ ਉੱਤੇ ਹੋਸਟਲਸ, ਪ੍ਰਾਈਵੇਟ ਪੀਜੀ ਬਣਾ ਕੇ ਉੱਥੋਂ ਰੈਂਟਲ ਇਨਕਮ ਵੀ ਜਿਹੜੀ ਹੈ ਖਾਧੀ ਜਾ ਰਹੀ ਸੀ। ਤਾਂ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਾਰਵਾਈ ਕਰਦੇ ਹੋਏ ਇਸ ਇਲਾਕੇ ਦੇ ਵਿੱਚ ਜਿਹੜੇ ਸਕੂਲ ਦੀ ਜਗ੍ਹਾ ਤੇ ਜਿਹੜੇ ਵਿਲਾ ਬਣਾਏ ਸੀਗੇ, ਉਹਨਾਂ ਦੀ ਬਿਜਲੀ ਜਿਹੜੀ ਹੈ ਕੱਟ ਦਿੱਤੀ ਹੈ, ਜਿਸ ਤੋਂ ਬਾਅਦ ਬਹੁਤ ਸਾਰੀ ਪਰੇਸ਼ਾਨੀ, ਦਿੱਕਤ ਪਰੇਸ਼ਾਨੀ ਵੀ ਆ ਰਹੀ ਹੈ। ਜਨਰੇਟਰ ਦੇ ਨਾਲ ਜਿਹੜੇ ਲੋਕ ਨੇ ਇੱਥੇ ਬਿਜਲੀ ਲੈ ਰਹੇ ਨੇ, ਪਰ ਉਸ ਤੋਂ ਬਾਅਦ ਮਹੱਲੇ ਵਾਲੇ ਜਿਹੜੇ ਨੇ ਉਹ ਬੇਹੱਦ ਪਰੇਸ਼ਾਨ ਹੋ ਗਏ ਨੇ ਇਸ ਤੋਂ, ਕਿਉਂਕਿ ਨੋਇਜ਼ ਪੋਲਿਊਸ਼ਨ ਬਹੁਤ ਜ਼ਿਆਦਾ ਹੋ ਰਿਹਾ। ਸਕੂਲ ਦੇ ਵਿੱਚ ਜਿਹੜੇ ਵਿਦਿਆਰਥੀ ਨੇ ਉਹ ਵੀ ਤੰਗ ਹੋ ਰਹੇ ਨੇ ਤੇ ਇਲਾਕਾ ਨਿਵਾਸੀਆਂ ਨੇ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਨੂੰ ਇੱਕ ਕੰਪਲੇਂਟ ਵੀ ਦਿੱਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਇਲੀਗਲ ਐਕਟੀਵਿਟੀਜ਼ ਜਿਹੜੀਆਂ ਚੱਲ ਰਹੀਆਂ ਨੇ ਇੱਥੇ ਪੀਜੀ ਦੇ ਵਿੱਚ, ਹੋਸਟਲ ਰੂਮਸ ਦੇ ਵਿੱਚ, ਸਰਵੈਂਟ ਕੁਆਟਰਸ ਦੇ ਵਿੱਚ ਸਨੂਕਰ ਕਲੱਬ ਚਲਾਏ ਜਾ ਰਹੇ ਨੇ। ਜਿਹੜੀ ਹਾਈ ਸਕੂਲ ਦੀ ਬਿਲਡਿੰਗ ਹੈ, ਉਸ ਦੀ ਬੇਸਮੈਂਟ ਦੇ ਵਿੱਚ ਇਲੀਗਲ ਤਰੀਕੇ ਦੇ ਨਾਲ ਇਹ ਚੀਜ਼ਾਂ ਜਿਹੜੀਆਂ ਨੇ ਚਲਾਈ ਜਾ ਰਹੀ ਹੈ, ਜਿੱਥੇ ਬੱਚੇ ਪੜ੍ਹਦੇ ਨੇ, ਜਿਸ ਸਕੂਲ ਦੇ ਵਿੱਚ ਲੁਧਿਆਣਾ ਦੇ ਕਈ ਪ੍ਰਤੀਸ਼ਤ ਕਾਰਪੋਰੇਟ ਘਰਾਣਿਆਂ ਦੇ ਲੋਕ ਜਿਹੜੇ ਨੇ ਇੱਥੋਂ ਪੜ੍ਹੇ ਨੇ, ਉਸੇ ਹਾਈ ਸਕੂਲ ਦੇ ਵਿੱਚ ਜਿਹੜੇ ਨੇ ਉਹ ਹੁੱਕੇ ਚੱਲ ਰਹੇ ਨੇ, ਸਨੂਕਰ ਕਲੱਬਸ ਚੱਲ ਰਹੇ ਨੇ, ਪੁਲਿਸ ਵੈਰੀਫਿਕੇਸ਼ਨ ਤੋਂ ਬਿਨਾਂ ਹੋਸਟਲ ਰੂਮਸ ਦਿੱਤੇ ਜਾ ਰਹੇ ਨੇ, ਸਰਵੈਂਟ ਕੁਆਟਰਸ ਦਿੱਤੇ ਜਾ ਰਹੇ ਨੇ ਤੇ ਜਿਹੜੇ ਨੇ ਉਹ ਵਿਲਾਸ ਜਿਹੜੇ ਨੇ NS1 ਤੋਂ ਲੈ ਕੇ NS10 ਜਿਹੜੇ ਵਿਲਾਸ ਨੇ ਮੇਨ ਬਲਾਕ ਦੇ ਵਿੱਚ ਸਕੂਲ ਦੇ ਆਪੋਜ਼ਿਟ, ਉਹ ਗੈਰ ਕਾਨੂੰਨੀ ਬਣਾਏ ਹੋਏ ਨੇ, ਜਿੱਥੇ ਹੁਣ ਜਨਰੇਟਰ ਦੇ ਨਾਲ ਬਿਜਲੀ ਲਿੱਤੀ ਜਾ ਰਹੀ ਹੈ। ਤਾਂ ਜਿਹੜੇ ਟੈਨੈਂਟਸ ਵੀ ਰੱਖੇ ਹੋਏ ਨੇ ਉਹ ਵੀ ਬਿਨਾਂ ਪੁਲਿਸ ਵੈਰੀਫਿਕੇਸ਼ਨ ਤੋਂ ਰੱਖੇ ਹੋਏ ਨੇ। ਇਹ ਸਾਰੇ ਲੋਕ ਜਿਹੜੇ ਨੇ ਬੇਹੱਦ ਪਰੇਸ਼ਾਨ ਚੱਲ ਰਹੇ ਨੇ। ਤਾਂ ਅੱਜ ਇਲਾਕਾ ਨਿਵਾਸੀਆਂ ਨੇ ਲੁਧਿਆਣਾ ਪੁਲਿਸ ਕਮਿਸ਼ਨਰ ਨੂੰ ਇਸ ਤੇ ਚਿੱਠੀ ਲਿਖੀ ਹੈ ਕਿ ਇਸ ਤੇ ਤੁਰੰਤ ਜਿਹੜੀ ਹੈ ਕਾਰਵਾਈ ਕੀਤੀ ਜਾਵੇ, ਕਿਉਂਕਿ ਜਨਰੇਟਰਾਂ ਦੇ ਕਾਰਨ ਬਹੁਤ ਜ਼ਿਆਦਾ ਨੋਇਜ਼ ਪੋਲਿਊਸ਼ਨ ਹੋ ਰਿਹਾ ਤੇ ਜਿਹੜੇ ਸਕੂਲ ਦੇ ਵਿੱਚ ਪ੍ਰਾਈਵੇਟ ਹੋਸਟਲ ਰੂਮਸ ਬਣਾਏ ਹੋਏ ਨੇ, ਪੀਜੀਸ ਬਣਾਏ ਹੋਏ ਨੇ, ਉੱਥੇ ਸਨੂਕਰ ਕਲੱਬ ਚੱਲ ਰਹੇ ਨੇ, ਇਲੀਗਲ ਐਕਟੀਵਿਟੀਜ਼ ਜਿਹੜੀਆਂ ਨੇ ਉੱਥੇ ਹੋ ਰਹੀਆਂ ਨੇ। ਪਰ ਲੈਂਡ ਮਾਫੀਆ ਦੇ ਨੱਕ ਤੇ ਪਹਿਲਾਂ ਜੂੰ ਤੱਕ ਨਹੀਂ ਸਰਕ ਰਹੀ ਸੀਗੀ, ਕਿਉਂਕਿ ਇਨਕਮ ਮੋਟੀ ਜਿਹੜੀ ਹੈ ਇੱਥੋਂ ਆ ਰਹੀ ਸੀ। ਪਰ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਾਰਵਾਈ ਕਰਦੇ ਹੋਏ ਜਿਹੜੇ ਵਿਲਾਸ ਨੇ ਉਹਨਾਂ ਦੇ ਬਿਜਲੀ ਦੇ ਕਨੈਕਸ਼ਨ ਕੱਟ ਦਿੱਤੇ ਨੇ, ਜਿਸ ਤੋਂ ਬਾਅਦ ਜਨਰੇਟਰ ਤੇ ਜਿਹੜੀ ਬਿਜਲੀ ਹੈ ਉਹ ਲਿੱਤੀ ਜਾ ਰਹੀ ਹੈ, ਜਿਸ ਤੋਂ ਬਾਅਦ ਮਹੱਲੇ ਇਲਾਕਾ ਨਿਵਾਸੀ ਜਿਹੜੇ ਨੇ ਹੋਰ ਵੀ ਜ਼ਿਆਦਾ ਪਰੇਸ਼ਾਨ ਹੋ ਗਏ ਨੇ, ਕਿਉਂਕਿ ਜਨਰੇਟਰ ਦੇ ਨਾਲ ਕਹਿੰਦੇ ਨੇ ਕਿ ਸਾਊਂਡ ਪੋਲਿਊਸ਼ਨ ਵੀ ਜਿਹੜਾ ਬਹੁਤ ਜ਼ਿਆਦਾ ਉਹ ਹੋ ਰਿਹਾ ਅਤੇ ਸਾਹਮਣੇ ਹੋਸਟਲ ਦੇ ਜਿਹੜੇ ਸਕੂਲ ਦੇ ਵਿੱਚ ਜਿੱਥੇ ਸਿੱਖਿਆ ਦਿੱਤੀ ਜਾਂਦੀ ਹੈ, ਲੋਕਾਂ ਦੀ ਜ਼ਿੰਦਗੀ ਬੱਚਿਆਂ ਦੀ ਬਣਾਈ ਜਾਂਦੀ ਹੈ, ਉੱਥੇ ਜਿਹੜਾ ਆ ਉਹ ਹੋਰ ਗਲਤ ਕੰਮ ਜਿਹੜੇ ਨੇ ਉੱਥੇ ਕਰਵਾਏ ਜਾ ਰਹੇ ਨੇ। ਕਮਿਸ਼ਨਰ ਇਸ ਤੇ ਕਾਰਵਾਈ ਕਰਦੇ ਆ ਕਿ ਨਹੀਂ, ਇਹ ਵੀ ਹੁਣ ਸਮਾਂ ਦੱਸੇਗਾ। ਤਾਂ ਦੇਰ ਅਫਸਰਾਂ ਨਾਲ ਜੁੜੋ, ਕੈਮਰਾਮੈਨ ਬੰਟੀ ਦੇ ਨਾਲ ਸਰਨਜੀਤ ਸਿੰਘ ਭੱਲਾ, Jan Hetaishi, ਧੰਨਵਾਦ।
ਹਾਂਜੀ ਸਰ।
ਮੈਂ Rakesh Tija, ex student of New High School.
ਜੀ।
ਅੱਜ ਅਸੀਂ ਸੀਪੀ ਸਰ ਨੂੰ ਮਿਲੇ ਸੀਗੇ ਉਹਨਾਂ ਦੇ ਕੈਂਪ ਆਫਿਸ ਦੇ ਵਿੱਚ। ਉਹਨਾਂ ਨੂੰ ਜਾ ਕੇ ਸਾਰਾ ਐਕਸਪਲੇਨ ਕੀਤਾ ਤੇ ਕੰਪਲੇਂਟ ਦੀ ਕਾਪੀ ਵੀ ਦਿੱਤੀ regarding New High School, Green Park, Civil Lines, ਜਿੱਥੇ ਉਹਨਾਂ ਨੇ ਪ੍ਰੈਜ਼ੈਂਟ ਮੈਨੇਜਮੈਂਟ ਨੇ ਬਿਲਡਿੰਗ ਨੂੰ ਡਿਮੋਲਿਸ਼ ਔਰ ਚੇਂਜ ਕਰਕੇ ਉੱਥੇ ਵਿਲਾਜ਼ ਬਣਾਤੇ, ਜਿਹਦੇ ਰਿਗਾਰਡਿੰਗ ਪੰਜਾਬ ਪੀਐਸਪੀਸੀਐਲ ਨੇ ਬਿਜਲੀ ਦੇ ਕਨੈਕਸ਼ਨ ਕੱਟਤੇ ਕਿਉਂਕਿ ਉਹ ਇਲੀਗਲੀ ਯੂਜ਼ ਹੋ ਰਹੇ ਸੀਗੇ, ਤੇ ਉਹਦੀ ਜਗ੍ਹਾ ਦੇ ਉੱਤੇ ਮੈਨੇਜਮੈਂਟ ਨੇ ਬਾਹਰ ਸੜਕ ਦੇ ਉੱਤੇ ਜਨਰੇਟਰ ਨਾਲ ਸਾਰੇ ਵਿਲਾਜ਼ ਨੂੰ ਲਾਈਟ ਦੇ ਰਹੇ ਹੈ ਔਰ ਸਾਹਮਣੇ ਮੇਨ ਬਲਾਕ ਵਿੱਚ ਪੀਜੀ ਹੈ, ਪੀਜੀ ਦੇ ਵਿੱਚ ਵੀ ਜਨਰੇਟਰ ਨਾਲ ਲਾਈਟ ਦਿੱਤੀ ਜਾ ਰਹੀ ਹੈ। ਮਹੱਲੇ ਦੇ ਸਾਰੇ ਦੇ ਸਾਰੇ ਨਿਵਾਸੀ ਜਿਹੜੇ ਆ ਉਹ ਬਹੁਤ ਪਰੇਸ਼ਾਨ ਹੈ। ਜਨਰੇਟਰ ਦੀ ਆਵਾਜ਼, ਜਨਰੇਟਰ ਦਾ ਧੂੰਆਂ, ਉੱਥੇ ਜੀਣਾ ਦੁੱਭਰ ਹੋ ਚੁੱਕਾ ਹੈ।
ਜੀ, ਤੇ ਜਿਹੜਾ ਬੇਸਿਕਲੀ ਉੱਥੇ ਕਿੰਨੇ ਕੁ ਵਿਲਾਸ ਬਣੇ ਹੋਏ ਆ?
ਉੱਥੇ ਅੰਦਾਜ਼ਾ 11 ਵਿਲਾਜ਼ ਬਣੇ ਹੋਏ ਆ ਜੀ।
ਤੇ ਇਕੱਲੇ ਵਿਲਾਸ ਦੀ ਕੱਟੀ ਗਈ ਹੈ ਬਿਜਲੀ?
ਨਹੀਂ ਜੀ, ਦੋਨਾਂ ਦੀ, ਮੇਨ ਦੀ ਵੀ ਤੇ ਉਧਰ ਵੀ, ਇਹ ਵਿਲਾਜ਼ ਦੀ।
ਤੇ ਸੀਪੀ ਸਾਹਿਬ ਨੂੰ ਕੀ ਕੰਪਲੇਂਟ ਦਿੱਤੀ ਹੈ ਤੁਸੀਂ?
ਅਸੀਂ ਸੀਪੀ ਸਾਹਿਬ ਨੂੰ ਇੱਕ ਤਾਂ ਦੱਸਿਆ ਵੀ ਇਦਾਂ ਜਨਰੇਟਰ ਕਰਕੇ ਵੀ ਬੜੀ ਮੁਸ਼ਕਲ ਆ ਰਹੀ ਹੈ ਜੀ, ਰਾਤ ਨੂੰ ਦਿਨ ਰਾਤ ਸਾਰਾ ਮਹੱਲਾ ਨਿਵਾਸੀ ਬੜੇ ਪਰੇਸ਼ਾਨ ਹੈ।
ਜੀ। ਜੀ।
ਪਲੱਸ ਅਸੀਂ ਉਹਨਾਂ ਨੂੰ ਪੀਜੀ ਬਾਰੇ ਵੀ ਮਹੱਲੇ ਦੇ ਵੱਲੋਂ ਰਿਪਰੈਜ਼ੈਂਟੇਸ਼ਨ ਦਿੱਤੀ ਕਿ ਉੱਥੇ ਪੀਜੀ ਦੇ ਵਿੱਚ ਵੀ ਕੁਝ ਇਨਡੀਸੈਂਸੀ ਐਕਟੀਵਿਟੀਜ਼ ਹੁੰਦੀਆਂ, ਸਨੂਕਰ ਕਲੱਬ ਦੇ ਵਿੱਚ ਵੀ ਕੁਝ ਨਾ ਕੁਝ ਗਲਤ ਕੰਮ ਹੋ ਰਹੇ।
ਓਕੇ। ਜੀ, ਤੇ ਕੌਣ ਪ੍ਰੈਜ਼ੀਡੈਂਟ ਕੌਣ ਹੈ ਇਹਦਾ ਸਕੂਲ?
ਪ੍ਰੈਜ਼ੀਡੈਂਟ ਸਾਡੇ ਜਿਹੜੇ ਹੈ ਐਕਸ ਸਟੂਡੈਂਟ ਹੈਗੇ ਰਜੇਸ਼ ਗਰਗ ਜੀ, ਜਿਹੜੇ
ਜੀ, ਤੇ ਸਕੂਲ ਦੀ ਮੈਨੇਜਮੈਂਟ ਚ ਕੌਣ ਹੈ?
ਉਹ ਸੁਨੀਲ ਮੜੀਆ ਜੀ ਮੇਨ ਕਰਤਾ ਧਰਤਾ, ਜਾਂ ਉਹਨਾਂ ਦਾ ਬੇਟਾ ਸੰਨੀ ਮੜੀਆ ਹੈ।
ਜੀ, ਤੇ ਉਹ ਜਿਹੜੇ ਹੈਗੇ, ਤੁਸੀਂ ਉਹਨਾਂ ਨੂੰ ਨਹੀਂ ਸੰਪਰਕ ਕੀਤਾ ਕਿ ਤੁਹਾਡੇ ਕੀ ਕਰ ਰਹੇ ਹੋ ਤੁਸੀਂ?
ਨਹੀਂ ਜੀ, ਨਹੀਂ।
ਓਕੇ, ਤੇ ਜਿਵੇਂ ਹੋਰ ਵੀ ਇਹ ਆਉਣ ਵਾਲੇ ਦਿਨਾਂ 'ਚ ਜਿਹੜੀ ਐਕਟੀਵਿਟੀ ਹੋਰ ਵੀ ਵਧਣੀ ਹੈ?
ਯੈਸ।
ਜੀ।
ਜੋ ਸਾਰਿਆਂ ਨੇ ਸਟੂਡੈਂਟਸ ਨੇ, ਐਕਸ ਸਟੂਡੈਂਟਸ ਦੀ ਟੀਮ ਨੇ ਸਾਰਿਆਂ ਨੇ ਡਿਸਾਈਡ ਕੀਤਾ ਹੈ ਕਿ ਵਿਦਇਨ ਡੇ ਔਰ ਸੋ ਇਹ ਨਿਊ ਹਾਈ ਸਕੂਲ ਸਰਾਭਾ ਨਗਰ ਬਾਰੇ ਵੀ ਇਹ ਭਗਵੰਤ ਮਾਨ ਜੀ ਆਦਰਨੀय ਮੁੱਖ ਮੰਤਰੀ ਨੂੰ ਔਰ ਪੀਐਸਪੀਸੀਐਲ ਦੇ ਚੇਅਰਮੈਨ ਸਰ ਨੂੰ ਤੇ ਵਿਜੀਲੈਂਸ ਵਿੰਗ ਨੂੰ, ਡੀਜੀਪੀ ਵਿਜੀਲੈਂਸ ਸਰ ਨੂੰ ਵਿਜੀਲੈਂਸ ਭਵਨ ਮੋਹਾਲੀ ਦੇ ਵਿੱਚ ਵੀ ਮੇਲਸ ਐਂਡ ਰਿਪਰੈਜ਼ੈਂਟੇਸ਼ਨ ਜਾ ਰਹੀ।
ਜੀ। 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 ਜੀ।